ਮੈਂ ਤੈਨੂੰ ਆਉਂਦਿਆਂ ਵੇਖ ਕੇ ਕਹਿ ਦਿੱਤਾ ਸੀ ਵੀ ਪੈਰ ਤੇਰੇ ਆ।
ਖੋਜੀ ਰਹੀ ਹੈ ਡਿਟੈਕਟਿਵ ਹਰਜੀਤ ਕੌਰ।
ਮੈਂ ਤੇ ਉਦਣ
क्या मल रहा था इधर कल? ਕਿੱਥੇ? ਇਧਰ
ਨੂੰ ਘਰੋਂ ਮੈਂ ਕਿਹਾ ਸੀ ਮੈਂ ਜੀਪ ਚਲਾ ਲੈਣਾ, ਪਰ ਰੱਬ ਕਰਦਾ ਜੋ ਵੀ ਕਰਦਾ ਚੰਗੇ ਲਈ। ਹੁਣ ਇਹਦੇ ਵਾਲੇ ਪਾਸੇ ਮੀਂਹ ਪਈ ਜਾਂਦਾ।
ਬਈ ਕੀ ਭਾਲਦਾ ਕੀ?
ਉਹਦਾ ਮੈਂ ਲਕੋ ਵੀ ਆਇਆ ਤਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਟਾਈਮ ਦਿਖਾ ਦਿੰਨੇ ਆ, 5 ਵਜੇ Ajay ਆਇਆ, ਭਾਊ ਆ ਗਿਆ 4 ਵਜੇ।
4 ਵਜੇ ਕੋ ਮੈਂ 3:30 ਵਜੇ।
3:30 ਹੀ ਆ ਗਿਆ ਤੂੰ ਭਾਊ, ਵਾਹ ਜੀ ਵਾਹ।
ਉਦੋਂ ਹੀ ਆ ਗਿਆ ਸੀ।
ਵਾਹ ਜੀ ਵਾਹ।
ਮੈਂ ਬੈਠਾ ਸੀਗਾ, ਉੱਠ ਕੇ ਮੈਂ ਆਹ ਰਿੰਗ ਨਹੀਂ ਮਾਰੀ।
Ajay ਚੱਕ ਓਏ ਆਪਣੇ ਭਾਂਡੇ ਟੀਂਡੇ।
ਚਾਹ ਪੀ ਕੇ ਬੈਠਾ ਸੀ ਮੈਂ।
ਲੈ ਵੀ ਇਹਨਾਂ ਚੈੱਕ ਕਰ ਲਈ, ਕੋਈ ਚੀਜ਼ ਚੂਜ਼ ਤਾਂ ਨਹੀਂ ਵੜ ਕੇ ਬੈਠੀ ਕਿਤੇ ਰਾਤ ਬਰਾਤੇ। ਕੀ ਹੋਇਆ ਕੀ ਬਾਈ? ਕੀ ਭਾਲਦਾ ਕੀ?
ਉਹਦਾ ਮੈਂ ਲਕੋ ਵੀ ਆਇਆ ਤਾਂ।
ਆ ਕੇ ਵੱਡੇ ਮਗਰੇ ਚੱਲਣਗੇ ਅੱਜ।
ਹਾਂ, ਮਗਰੀ ਚੱਕ ਲੈਂਦਾ।
ਲਕੋ ਕੇ ਆਇਆ ਪਹਿਲੋਂ ਕਰ।
ਇਹਦੇ ਆਉਣ ਤੋਂ ਪਹਿਲਾਂ ਪੱਲੀ ਲਗੋ।
ਕੋਈ ਕਾਹਤੋਂ?
ਲਕੋਈ ਪੱਲੀ ਉਹ ਲੈਂਦਾ।
ਕੀ ਆਉ?
ਥੋੜੇ ਪਾਉਂਦਾ ਡੰਗਰ ਭੁੱਖੇ ਰਹਿੰਦੇ ਆ।
ਹਾਂ, ਵੱਡੀ ਬਾਤ ਆ।
ਚੱਕ ਵੱਡੀ ਪੱਲੀ ਤੂੰ।
ਵੇਖ ਲਈ ਫਿਰ, ਜੇ ਵੇਖ ਲਈ ਟੋਕਰੀ ਬੜਾ ਵੱਧ ਨਹੀਂ ਜਾਂਦਾ ਹੈ ਤੇ ਦੋ ਮਈਆਂ ਨੂੰ ਪਾਉਣੇ ਆ, ਟੋਕਰੀ ਨਾਲ ਕੀ ਬਣੂ ਉਹਨਾਂ ਦਾ? ਤਾਂ ਅੱਜ ਵੱਡੀ ਪੱਲੀ ਕੱਢੀ।
ਬੂਟ ਲਾਭ ਦੇ।
ਹੁਣ ਆ ਸਕਦੇ ਨਾ?
ਹਾਂ, ਆ ਸਕਦੇ ਆ ਜੀ।
ਦੇਖਿਆ ਆ, ਵੇਖਿਆ ਆ, ਵੇਖ ਲੈ ਕੇ ਆ ਵੇ, ਉਹ ਮੰਨ ਗਿਆ ਮੇਰੇ।
ਮੇਰਾ ਹੀ ਆ।
ਨਹੀਂ, ਹੁਣ ਕਿਵੇਂ ਆ? ਤੂੰ ਕਿਵੇਂ ਨਹੀਂ ਮੰਨਦਾ ਸੀ? ਰਾਤ ਮੋਬਾਈਲ ਜਗਾ ਕੇ ਚੱਪਲਾਂ ਕੌਣ ਲੱਭਦਾ ਸੀ?
ਬੇਬੇ ਪੜ ਗਿਆ, ਗਲਤੀ ਹੋ ਗਿਆ।
ਵੇਖਿਆ?
ਨਹੀਂ ਤਾਂ ਸਵੇਰ ਦਾ ਤਾਂ ਤੂੰ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ, ਮੈਨੂੰ ਤਾਂ ਮੰਨਣ ਨਹੀਂ ਦਿੰਦਾ ਸੀ। ਤੂੰ ਕਹਿੰਦਾ ਸੀ ਮੇਰੇ ਪੈਰ ਹੀ ਨਹੀਂ ਗੇ, ਦੱਸ ਮੈਨੂੰ। ਮੈਂ ਤੈਨੂੰ ਆਉਂਦਿਆਂ ਵੇਖ ਕੇ ਕਹਿ ਦਿੱਤਾ ਸੀ ਵੀ ਪੈਰ ਤੇਰੇ ਆ।
ਖੋਜੀ ਰਹੀ ਹੈ ਡਿਟੈਕਟਿਵ ਹਰਜੀਤ ਕੌਰ।
ਮੈਂ ਤੇ ਉਦੋਂ ਨਹੀਂ ਮੰਨਦਾ ਸੀ ਵੀ ਬਾਈ ਤੋਂ ਮੈਂ ਕੁਝ ਨਹੀਂ ਲਿਆ, ਮੈਂ ਕੁਝ ਨਹੀਂ ਲਿਆ।
ਸੰਨੇ ਸਾਹਮਣੇ ਜੁਵੀ ਦਾ ਨਾਂ ਲਾ ਦਿੱਤਾ ਲੈ।
ਦੱਸ, ਗਲਤੀ ਸੇ ਪੜਾ ਹੈ, ਕੈਸੇ ਪੜਾ ਹੈ?
ਇਹ ਇਹਨਾਂ ਦੇ ਕਿ ਨਿਗਾਹ ਮੇਰੀ ਵੀ ਚਾਰ ਚਫੇਰੇ ਰਹਿੰਦੀ ਆ।
ਹੁਣ ਇਹਨੇ ਆਓ ਤਾਂ ਜਾ ਕੇ ਹੱਸੀ ਜਾਣਾ ਹੁਣ ਇਥੇ ਵੇ ਓਏ।
ਮੈਂ ਤਾਂ ਗਲਤੀ ਤੇਰੀ ਉਸੇ ਵੇਲੇ ਪਕੜ ਲੈਣੀ ਆ।
ਤੂੰ ਐਸੇ ਐਸੇ क्या मल रहा था इधर कल?
ਕਿੱਥੇ?
ਇਧਰ।
ਅਰੇ ਭਾਈ, ਤੂੰ ਜਾ ਰਹੇ ਯਾਰ।
ਮੰਮੀ, ਤੂੰ ਪੈਰ ਰੱਖ, ਤੇਰਾ ਕਿੱਡਾ ਗਾ? ਮੰਮੀ ਦਾ ਪੈਰ ਦੇਖੋ ਕਿੱਡਾ ਯਾਰ ਇਹ ਕੁੜੀ।
ਨਾ ਉਹਦੇ ਨਾਲੋਂ ਤਾਂ ਕਿੰਨਾ ਗਾਂਹ ਲੰਘ ਗਿਆ ਵਾ।
ਤੂੰ ਬਾਈ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਉਹ ਗੱਲ ਆ। ਐ ਐ ਐ ਐ ਐ ਐ ਲੈ ਲੈ।
ਮੰਨਦਾ ਹੀ ਨਹੀਂ, ਮੰਨਦਾ ਹੀ ਨਹੀਂ।
ਬਣਾ ਲਿਆ ਫਿਰ ਹਰਜੀਤੀ ਨੇ।
ਹਾਂ।
ਹਰ ਚੀਜ਼ ਦੇਖਾ, ਮਸ਼ੀਨ ਦੇ ਬੜੇ ਫਾਇਦੇ ਆ। ਹੁਣ ਇਹਨਾਂ ਨੇ ਘੋੜੀਆ ਸੱਟਿਆ, ਇਹਦਾ ਵੀ ਲਾਲਚ, ਹਰ ਚੀਜ਼ ਦਾ ਲਾਲਚ ਕਰੀ ਜਾਂਦੇ ਆ। ਕਮਾਲ ਹੋਈ ਪਈ ਆ।
ਵਾਹਿਗੁਰੂ ਮਿਹਰ ਕਰੇ, ਨਾ ਹੀ ਪਵੇ, ਲੰਘ ਜੇ ਇਦਾਂ ਹੀ। ਇਹਨੂੰ ਘਰੋਂ ਮੈਂ ਕਿਹਾ ਸੀ ਮੈਂ ਜੀਪ ਚਲਾ ਲੈਣਾ, ਪਰ ਰੱਬ ਕਰਦਾ ਜੋ ਵੀ ਕਰਦਾ ਚੰਗੇ ਲਈ। ਹੁਣ ਇਹਦੇ ਵਾਲੇ ਪਾਸੇ ਮੀਂਹ ਪਈ ਜਾਂਦਾ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।